ਤਾਂ ਦਾ ਆਪਣਾ ਲਾਪਰੀ ਸਿੰਘ ਕੁਫੀਰ ਅੱਜ ਅਸੀਂ ਪਹੁੰਚੇ ਜਿਲ੍ਹਾ ਗੁਰਦਾਸਪੁਰ ਦੇ ਪਿੰਡ ਮੋਸਤਰਾਪੁਰ ਜਿੱਥੇ ਕੀ ਡਾਕਟਰ ਖੈਰਾ ਜੀ ਬਲੋਂ ਬਹੁਤ ਜਿਹੜੇ ਲੰਮੇ ਸਮੇਂ ਤੋਂ ਜਿਹੜੇ ਮਰੀਜ਼ ਨੇ ਤਰ੍ਹਾਂ-ਤਰ੍ਹਾਂ ਦੇ ਜਿਹੜੇ ਰੋਗੀ ਨੇ ਉਹਨਾਂ ਦਾ ਜਿਹੜਾ ਆਯੁਰਵੈਦਿਕ ਤਰੀਕੇ ਦੇ ਨਾਲ ਇਲਾਜ ਕੀਤਾ ਜਾਂਦਾ ਹੈ ਸੋ ਕੁਝ ਔਨ ਕਰਦਾ ਪੇਸ਼ੈਂਟ ਪਹੁੰਚੇ ਨੇ ਉਹਨਾਂ ਨਾਲ ਜ਼ਰੂਰ ਗੱਲਬਾਤ ਕਰ ਲੈਨੇ ਸਸੀ ਬੋਜੀ ਸਸੀ ਗਾਰਜੀ ਕੀ ਪਹੀਨਾ ਆਪਣੇ ਮੇਰਾ ਨਾਮ ਸਮਰ ਸਿੰਘ ਹੈ ਕਿਹੜਾ ਪਿੰਡ ਬੋਜੀ ਪਿੰਨ ਮੜਾਪੁਰ ਗੁਰਦਾਸਪੁਰ ਜਿਲ੍ਹਾ ਜੀ ਅੱਜ ਇੱਥੇ ਪਹੁੰਚੇ ਕਿਹ ਚੀਜ਼ ਦੀ ਮੈਡੀਸਨ ਹੈ ਕੈਂਸਰ ਦੀ ਦਵਾਈ ਵਾਪਕ ਹਾਂਜੀ ਨੇ ਪਹਿਲੇ ਥੇ ਖੜੇ ਹਦੇ ਹਾਂਜੀ ਉਹ ਤੁਹਾਡੇ ਚਲਦੀ ਜਾਉਂ ਗੁਰਪੇਸ਼ਾ ਨਹੀਂ ਬਾਪੂ ਜੀ ਜੀ ਹਾਂਜੀ ਕਿੰਨੀ ਵਾਰੀ ਲਵਾਣਾ ਇਹਨੇ ਇਹ ਤੀ ਤੀ ਤੀਸਰੀ ਵਾਰੀ ਆਇਆ ਜੀ ਹਾਂਜੀ ਕਿਵੇਂ ਦਾ ਰਿਸਪੌਂਸ ਆ ਬੜੀਆ ਬੜੀਆ ਜੀ ਹੁਣ ਤਾਂ ਠੀਕ ਆ ਗਿਆ ਲੋਕਾ ਬਹੁਤ ਫਰਕ ਆ ਗਿਆ ਇਹਨੇ ਕਿੰਨੇ ਚੱਦੀ ਖੜਦੇ ਜੀ ਅਮੀਨੇ ਖੜਦੇ ਜੀ ਦੋ ਹਫਤੇ ਚੜਦੇ ਆ ਕਿਵੇਂ ਡਾਕਟਰ ਸਾਹਿਬ ਨੂੰ ਪਤਾ ਲੱਗਿਆ ਡਾਕਟਰ ਸਾਹਿਬ ਵਧੀਆ ਜੀ ਡਾਕਟਰ ਸਾਹਿਬ ਨੂੰ ਕਿਵੇਂ ਪਤਾ ਲੱਗਿਆ ਇਥੇ ਆਏ ਦੇਖਿਆ ਜੂਟ ਤੋਂ ਦੇਖਾਈ ਤੇ ਉਸ ਨਾਲ ਕੋ ਬੰਦਿਆਂ ਆਪਣੇ ਲੱਗੇ ਲੱਗੇ ਵੀ ਹੈਗੇ ਉਹਨਾਂ ਨੇ ਦੱਸਿਆ ਜੀ ਉਹਨਾਂ ਤੋਂ ਵੀ ਖਦੀ ਹੈ ਤੁਹਾਨੂੰ ਹਾਂਜੀ ਹਾਂਜੀ ਉਹਨਾਂ ਤੋਂ ਵੀ ਠੀਕ ਠਾਕ ਨੇ ਤੇ ਉਹਨਾਂ ਦਾ ਸਿੱਧਾ ਸਪਾਈ ਹੁੰਦਾ ਤਾਂ ਇੱਥੇ ਪਹੁੰਚੇ ਕਿਹ ਚੀਜ਼ ਦੀ ਦਵਾਈ ਇਹਨੇ ਕਹਿੰਛਾ ਦੀ ਉਹਨੂੰ ਪੇਸ਼ੇ ਬਿਲਕੁਲ ਚੀਤੀ ਹਾਂਜੀ ਹਾਂਜੀ ਹੁਣ ਸਭ ਠੀਕ ਹੈ ਜੀ ਹਾਂਜੀ ਜਦੋਂ ਟੈਸਟ ਕਰਾਇਆ ਉਸ ਤੋਂ ਸਿੱਧੀ ਇੱਥੋਂ ਦਵਾਈ ਚਾਲੂ ਕੀਤੀ ਜਾਂ ਪਹਿਲਾਂ ਕੋਈ ਹੋਰ ਚਲਦੀ ਨਹੀਂ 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 ਪਹਿਲਾਂ ਇੱਥੇ ਹੀ ਕਰਾਈ ਹਾਂਜੀ ਟੈਸਟ ਕਰਵਾ ਕੇ ਇੱਥੇ ਹੀ ਲਈ ਦਵਾਈ ਹਾਂਜੀ ਤੁਹਾਨੂੰ ਕਰਾਇਆ ਟੈਸਟ ਟੈਸਟ ਗੁਰਦਾਸਪੁਰ ਆਏ ਹਾਂਜੀ ਹਾਂਜੀ ਸਸਿਬਾਤੀ ਕੋਈ ਨਹੀਂ ਦਵਾਈ ਜਿਹੜੀ ਪਹਿਲਾਂ ਕਿਹੜੀ ਚਲਦੀ ਮੈਡੀਕਲ ਚਲਦੀ ਸੀ ਜਾਂ ਕਿਹੜੀ ਚਲਦੀ ਸਾਡੀ ਪਹਿਲੇ ਮੈਡੀਕਲ ਚਲਦੀ ਸੀ ਅਸੀਂ ਹੁਣ ਦਵਾਈ ਇੱਥੋਂ ਲੈਂਦੇ ਪਏ ਆ ਤੇ ਸਾਡੀ ਦਵਾਈ ਨਾਲ ਕਾਫੀ ਫਰਕ ਪਿਆ ਹੈ ਇਤਨੇ ਕਿੰਨਾ ਚਿਰ ਡੋਲ ਦਵਾਈ ਚੜੀ ਚੱਲਦੀ ਸਾਡੀ ਦਵਾਈ ਇੱਕ ਟੋੜੀ ਤੇ 15 ਦਿਨ ਚੱਲੀ ਹੈ ਤੇ ਜਿਹੜੀ ਪੇਸ਼ੰਗੋ ਚੱਲੀ ਸੀ ਉਹ ਫਸ ਚੀਜ਼ ਆਪਣੇ ਥੋੜੀ ਹਾਰਦੀ ਸੀ ਥੋੜੀ ਦੂਸਰੇ ਕੀ ਨਾਮ ਆ ਉਸ ਦਾ ਆਪਣੇ ਅਟੈਕ ਵੀ ਹੋਇਆ ਸੀ ਉਹਦੀ ਵੀ ਦਵਾਈ ਚੱਲਦੀ ਪਈ ਇੱਥੋਂ ਤੇ ਹਾਰ ਦੀ ਵੀ ਚਲਦੀ ਪਈ ਐ ਥੋੜੀ ਧੜਕਨ ਦੀ ਵੀ ਚਲਦੀ ਪਈ ਐ ਤੁਹਾਨੂੰ ਕਿਹਨਾਂ ਪੇਸ਼ੈਂਟ ਹੀ ਕੋਈ ਹਾਂਜੀ ਕਿਛੜੀ ਤੁਹਾਡਾ ਕਿਹਦਾ ਤੁਸੀਂ ਤੁਹਾਡੀ ਨਹੀਂ ਨਹੀਂ ਪੇਸ਼ੈਂਟ ਸਾਡਾ ਹਾਂਜੀ ਸਾਡੀ ਮਾਤਾ ਜੀ ਐ ਤੇ ਉਹਨਾਂ ਬਾਰੇ ਦਵਾਈ ਲੈ ਰਹੇ ਹਾਂ ਬਾਕੀ ਕਾਫੀ ਫਰਕ ਪੈ ਰਿਹਾ ਅੱਜ ਫੇਰ ਤੁਸੀਂ ਦਵਾਈ ਲੈਣਾ ਹਾਂਜੀ ਅੱਜ ਫੇਰ ਆਈ ਦਵਾਈ ਲੈਣਾ ਆ ਅੱਜ ਫੇਰ ਆਈ ਲੈ ਚ ਲੈ ਕਿੱਥੋਂ ਆਏ ਅਸੀਂ ਦਿਨਾਨਗਰ ਤੋਂ ਪੈਂਡਕੇਸਣਾ ਤੋਂ ਆਏ ਹਾਂ ਹਾਂਜੀ ਜ਼ਿਲ੍ਹਾ ਸਾਡਾ ਗਦੌਸਪੁਰ ਐ ਤੇ ਦਿਨਾਨਗਰ ਤੋਂ ਕੇਸਣਾ ਤੋਂ ਆਏ ਹਾਂ ਸੋ ਇਹ ਸਾਨ ਨੇ ਜਿਨ੍ਹਾਂ ਨੇ ਪਹਿਲਾਂ ਮੈਡੀਸਨ ਜਿਹੜੀ ਖਾਦੀ ਦੂਜੇ ਤਰੀਕੇ ਲਈ ਸੋ ਇਹਨਾਂ ਐਡਵਿਕ ਦਵਾਈ ਖਾਦੀ ਇਹਨਾਂ ਨੇ ਜਿਹੜਾ ਆਪਣਾ ਥਿਓ ਦਿੱਤਾ ਕਿ ਬਿਲਕੁਲ ਜਿਹੜਾ ਪੇਸ਼ੈਂਟ ਨੂੰ ਜਿਹੜਾ ਇਸ ਦਵਾਈ ਨਾਲ ਰਿਜ਼ਲਟ ਜਿਹੜਾ ਬਿਲਕੁਲ ਵਧੀਆ ਮਿਲਿਆ ਸੋ ਮੈਂ ਤੁਹਾਡਾ ਆਪਣਾ ਲਖਮੀ ਸਿੰਘ ਖੁਸ਼ ਹਾਂ ਦੇ ਕਲੀਨਿਕ ਦੇ ਵਿੱਚ ਹੋਰ ਪੇਸ਼ੈਂਟ ਆਏ ਨੇ ਜ਼ਰੂਰ ਗੱਲਬਾਤ ਕਰ ਲੈਣੇ ਸਸੀ ਗਾ ਜੀ ਸਸੀ ਗਾ ਜੀ ਕੀ ਪਈ ਨਾ ਆਪਣਾ ਦਲਜੀਤ ਸਿੰਘ ਬਾਜੀ ਕਿੱਥੋਂ ਪਈ ਆਏ ਅਸੀਂ ਬਟਾਲੇ ਤੋਂ ਆਏ ਬਾਜੀ ਕੀ ਚੀਜ਼ ਦੀ ਜਿਹੜੀ ਡਾਕਟਰ ਸਾਹਿਬ ਦੇ ਸਾਡੀ ਜੀ ਕਿਡਨੀ ਦੀ ਚਲਦੀ ਪਈ ਹੈ ਜੀ ਹਾਂਜੀ ਕਿੰਨੀ ਐਜ ਹੈ ਜਿਹੜੀ ਪੇਸ਼ੈਂਟ ਦੀ ਉਹਨਾਂ ਦੀ ਉਹਨਾਂ ਦੀ ਡਾਕਟਰ ਬਰੇਂਦਰ ਅਮਰੀਕ ਸਰ ਤੋਂ ਚਲਦੀ ਸੀ ਹਾਂਜੀ ਕੀ ਬਾਤ ਕਰਤੀ ਉਹ ਸਰ ਉਹ ਜਿਹੜਾ ਕ੍ਰਿਟਰਨਾਂ ਜਿਆਦਾ ਵੱਧਾ ਪਿਆ ਸੀ ਪਰ ਜਿਹੜੀ ਮੈਡੀਸਨ ਆ ਗਈ ਸੀ ਉਹ ਮਤਲਬ ਕਿ ਉਹਦੇ ਉਹਦੇ ਨਾਲ ਸਾਡੇ ਜਿਹੜੇ ਕਮਜ਼ੋਰੀ ਜਿਆਦਾ ਆ ਗਈ ਉਹਨਾਂ ਨੂੰ ਡਾਕਟਰ ਸਾਹਿਬ ਤੋਂ ਜਿਹੜੀ ਆਯੁਰਵੈਦ ਦਵਾਈ ਖਾਣੀ ਆ ਫਿਰ ਇਹਵੇਂ ਤੇ ਕਿਵੇਂ ਦਾ ਰਿਸਪੌਂਸ ਨਾਟ ਇਹਦਾ ਨਾ ਸਰ ਇਹ ਹੈਗਾ ਕਿ ਜਿਹੜਾ ਕ੍ਰਿਟਰਨਾਂ ਹੈਗਾ ਉਹ ਸਟੇਬਲ ਹੋ ਗਿਆ ਵਾ ਵੀ ਮਤਲਬ ਘਟਦਾ ਪਿਆ ਵਾ ਮਤਲਬ ਕਿ ਇਹ ਕੀ ਵੱਧਾ ਨਹੀਂ ਪਿਆਗਾ ਕਿੰਨੀ ਵਾਰੀ ਜੜੀ ਇੱਥੋਂ ਲੱਗੇ ਤੂ ਮੈਂ ਸਰ ਚੌਥੀ ਵਾਰੀ ਆਇਆ ਜੀ ਕਿਵੇਂ ਡਾਕਟਰ ਸਾਹਿਬ ਨੇ ਡਰੈਸ ਕਰਕੇ ਮਿਲੋ ਡਾਕਟਰ ਸਾਹਿਬ ਹੁਣਾਂ ਦਾ ਸਾਨੂੰ ਕੇਸ ਹੀ ਨਹੀਂ ਮਤਲਬ ਸੁਜੈਸਟ ਕੀਤਾ ਇਹ ਉੱਥੇ ਹੈਗੇ ਆ ਮਸਤਰਾਪੁਰ ਡਾਕਟਰ ਖੈਰਾ ਜੀ ਪਹਿਲਾਂ ਵੀ ਜਾਨੀ ਕਿ ਕੋਈ ਨਾ ਕੋਈ ਕੇਸ ਵਾਂਗ ਦੇਖ ਕੇ ਆਏ ਜੋ ਹਾਂਜੀ ਹਾਂਜੀ ਸਾਡਾ ਇੱਕ ਮੇਰਾ ਇੱਕ ਮਿੱਤਰ ਹੈਗਾ ਸੀ ਉਹਨੇ ਮੈਨੂੰ ਉਹ ਆਏ ਸੀ ਪਹਿਲਾਂ ਤਾਂ ਉਹਨਾਂ ਨੇ ਸਾਨੂੰ ਦੱਸਿਆ ਹੈ ਉਹਨਾਂ ਦਾ ਜਿਹੜਾ ਪੇਸ਼ੈਂਟ ਹੈ ਬਿਲਕੁਲ ਠੀਕ ਹੋ ਗਿਆ ਹਾਂਜੀ ਹਾਂਜੀ ਸਰ ਬੋਲ ਜਿਹੜੀ ਹੁਣ ਤੁਸੀਂ ਮਤਲਬ ਕਰਨ ਦੇ ਅੱਜ ਫੇਰ ਜਿਹੜੀ ਦਵਾਈ ਲੈਣ ਪਾ ਪਹੁੰਚੇ ਜੋ ਪਹਿਲਾਂ ਮਿਲ ਕੇ ਕਿੰਨੇ ਚੱਲਦੀ ਜਿਹੜੀ ਦਵਾਈ ਚੱਲਦੀ ਉਹ ਹਫ਼ਤੇ ਹਫ਼ਤੇ ਹੀ ਚੱਲਦੀ ਸੀ ਹਾਂਜੀ ਸਰ ਹੁਣ ਕੁੱਲ ਕਿੰਨੇ ਹਫ਼ਤੇ ਜਿਹੜੀ ਦਵਾਈ ਚੱਲ ਸਰ ਇਹ ਪੰਜਵੀਂ ਵਾਰ ਹੀ ਉਹਨਾਂ ਸਟਾਰਟ ਹੋਣ ਲੱਗੀ ਮਤਲਬ ਚਾਰ ਵਾਰ ਹੀ ਪਹਿਲਾਂ ਆ ਗਏ ਹਾਂ ਹਾਂਜੀ ਹਾਂਜੀ ਉਹ ਲਗਾਤਾਰ ਜਿਹੜੀ ਚੱਲ ਰਹੀ ਥੋਏ ਹਾਂਜੀ ਹਾਂਜੀ ਲਗਾਤਾਰ ਹੀ ਲਗਾਤਾਰ ਹੁਣ ਜਿਹੜੀ ਆ ਮਤਲਬ ਦਵਾਈ ਨੇ ਕੁਝ ਜੜਾ ਵਾਲਾ ਸਟੇ ਕੀਤਾ ਮਤਲਬ ਜਿਹੜੀ ਮੈਡੀਕਲ ਸਟੇਬਲ ਕੀਤਾ ਵਾ ਹਾਂਜੀ ਮਰ ਘਟਦਾ ਪਿਆ ਵਾ ਪਰ ਇਹ ਆ ਵੀ ਥੋੜਾ ਟਾਈਮ ਲੱਗੇਗਾ ਹੋ ਜਾਏਗਾ ਸਹੀ ਜਿਹੜੀ ਉਹ ਦਵਾਈ ਹੈ ਉਹ ਅੰਮ੍ਰਿਤਸਰੋਂ ਮਿਲਦੀ ਰਹੀ ਕਿ ਜਾਮ ਵਾਲੋ ਜਿੱਥੇ ਮਰ ਜਾਮ ਮੈਡੀਕਲ ਸਟੋਰ ਤੋਂ ਮਿਲਦੀ ਰਹੀ ਜੀ ਸਰ ਉਹ ਅੰਮ੍ਰਿਤਸਰ ਤੋਂ ਮਿਲਦੀ ਰਹੀ ਡਾਕਟਰ ਕੋਲ ਮਿਲਦੀ ਰਹੀ ਹਾਂਜੀ ਉਹਦੇ ਨਾਲ ਕੀ ਕੀ ਹੁੰਦਾ ਹੈ ਕਿ ਜਿਆਦਾ ਹੀ ਮਤਲਬ ਉਹਨਾਂ ਹਾਂਜੀ ਉਹ ਇਸ ਦਵਾਈ ਨਾਲ ਕੋਈ ਵੀਕਨੈਸ ਨਹੀਂ ਨਹੀਂ ਵੀਕਨੈਸ ਨਹੀਂ ਆਗੀ ਬਿਲਕੁਲ ਨਹੀਂ ਆਗੀ ਕੋਈ ਹੋਰ ਮਤਲਬ ਨਹੀਂ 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 ਸਰ ਉਹ ਇਹ ਸਾਨੂੰ ਜਿਨ੍ਹਾਂ ਦੇ ਜਿਹੜੇ ਪੇਸ਼ੈਂਟ ਨੇ ਜਿਹੜੇ ਦਵਾਈ ਖਾ ਰਹੇ ਨੇ ਸੋ ਇਹਨਾਂ ਨੇ ਜਿਹੜੀ ਸਾਰੀ ਜਾਣਕਾਰੀ ਜਿਹੜੀ ਆ ਸਾਂਝੀ ਕੀਤੀ ਆਪਣਾ ਲਾਪਰਿਸ਼ੇ ਕੁਛੀਪੁਰ ਅੱਜ ਅਸੀਂ ਪਹੁੰਚਿਆ ਜਿਲ੍ਹਾ ਗਦਾਸਪੁਰ ਦੇ ਪਿੰਡ ਮੁਸਤਰਾਪੁਰ ਜਿੱਥੇ ਕਿ ਡਾਕਟਰ ਰਾਜਵੀਰ ਸਿੰਘ ਖਹਿਰਾ ਜੋ ਆਯੁਰਵੈਦਿਕ ਤਰੀਕੇ ਦੇ ਨਾਲ ਬਹੁਤ ਹੀ ਪੇਸ਼ੈਂਟ ਦਾ ਜਿਹੜਾ ਲਾਜ ਕਰ ਚੁੱਕੇ ਨੇ ਸੋ ਗੱਲਬਾਤ ਜਰੂਰ ਕਰ ਲੈਣੀ ਹੈ ਡਾਕਟਰ ਸਾਹਿਬ ਜੀ ਸਸਕਰ ਸਾਹਿਬ ਜੀ ਡਾਕਟਰ ਸਾਹਿਬ ਕਿਹ ਵੀ ਕਿਸੇ ਦੇ ਜਿਹੜੇ ਪੇਸ਼ੈਂਟ ਜਿਹੜੇ ਅੱਜ ਤੱਕ ਨਹੀਂ ਜ ਮ ਜਿਆਦਾ ਪੇਸ਼ੈਂਟ ਤੇ ਕਿਡਨੀ ਦੇ ਕਿਡਨੀ ਫੇਲਿਅਰ ਦੇ ਆ ਉਸ ਤੋਂ ਬਾਅਦ ਚ ਕੈਂਸਰ ਵਾਲੇ ਵੀ ਠੀਕ ਹੁੰਦੇ ਆ ਲਿਵਰ ਵਾਲੇ ਵੀ ਤੇ ਮਿਰਗੀ ਦੇ ਦੌਰੇ ਵਾਲੇ ਜਿੱਦਾਂ ਆ ਹੁਣੇ ਆਇਆ ਹੈਗਾ ਇਹਨਾਂ ਤੋਂ ਪਹਿਲਾਂ ਉਹਨਾਂ ਦੇ ਮਾਦਾ ਜੀ ਦੇ ਬ੍ਰੇਨ ਚ ਪ੍ਰੋਬਲਮ ਹੈਗੀ ਮਤਲਬ ਜਿੱਦਾਂ ਤੁਹਾਨੂੰ ਦੱਸਿਆ ਉਹਨਾਂ ਨੇ ਕਿ ਉਹ ਕੋਈ ਵੀ ਲਾਗੇ ਕੋਈ ਗੱਲਾਂ ਗੁੱਲਣਾ ਕਰਦਾ ਤਾਂ ਸਹਿਣ ਨਹੀਂ ਹੁੰਦਾ ਤੇ ਗੱਲਾਂ ਭੁੱਲ ਜਾਂਦੀਆਂ ਨੇ ਮਤਲਬ ਜਲਦੀ ਭੁੱਲ ਜਾਂਦਾ ਬ੍ਰੇਨ ਕੋਈ ਵੀ ਬ੍ਰੇਨ ਦੀ ਪ੍ਰੋਬਲਮ ਹੋਵੇ ਉਹੋ ਜਿਹੇ ਵੀ ਪੇਸ਼ੈਂਟ ਕਾਫੀ ਠੀਕ ਹੁੰਦੇ ਉਹਨੂੰ ਹਫ਼ਤੇ ਚ ਰਿਜ਼ਲਟ ਮਿਲ ਗਿਆ ਪਰ ਸਭ ਜਿਹੜੇ ਬ੍ਰੇਨ ਦੇ ਜਿਹੜੇ ਕੁਝ ਏਜ ਤੋਂ ਬਾਅਦ ਜਿਹੜੇ ਇਹ ਜਿਹੇ ਕੇਸ ਜਿਹੜੇ ਆਉਂਦੇ ਹੀ ਪਰ ਅੱਜ ਕੱਲ ਜਿਹੜੀ ਜੰਗ ਇਹਦੇ ਵਿੱਚ ਛੋਟੇ ਬੱਚਿਆਂ ਦੇ ਵਿੱਚ ਵੀ ਕਾਫੀ ਜਿਹੜੇ ਇਹ ਕੇਸ ਜਿਹੜੇ ਆ ਰਹੇ ਨੇ ਉਹਦੇ ਵਿੱਚ ਫੋਨ ਵੀ ਇਨਵੋਲ ਹੋਇਆ ਜਿਹੜਾ ਇਹ ਡਿਜ਼ੀਜ਼ ਦੇ ਵਿੱਚ ਮਤਲਬ ਕਿ ਜਿੱਦਾਂ ਬੱਚੇ ਫੋਨ ਚਲਾਉਂਦੇ ਚਲਾਉਂਦੇ ਉਸੇ ਵੇਲੇ ਸੌਂਗੇ ਤੇ ਉਹ ਫਿਰ ਸਾਰੀ ਰਾਤ ਉਹਨਾਂ ਨੂੰ ਜੋ ਫੋਨ ਤੇ ਚੱਲਦਾ ਹੈਗਾ ਜਾਂ ਉਹ ਵੀਡੀਓਜ਼ ਵਗੈਰਾ ਜਾਂ ਕੋਈ ਗੇਮ ਵਗੈਰਾ ਉਹ ਫਿਰ ਉਹਨਾਂ ਦੇ ਦਿਮਾਗ 'ਚ ਚੱਲਦੀ ਜਾਂਦੀ ਆ ਉਹ ਫਿਰ ਸਟ्रेस ਉਨਦੇ ਦਿਮਾਗ ਤੇ ਰਹਿੰਦਾ ਥੋੜਾ ਥੋੜਾ ਕੋਈ ਕੁਝ ਹੱਦ ਤੱਕ ਪਪ ਕਹਿ ਸਕਦੇ ਆ ਕਿ ਜਿਹੜਾ ਵਾਈਫਾਈ ਲੱਗੇ ਜਾਂ ਫੋਨ ਦੇ ਵਿੱਚ ਨਟ ਹੋਣ ਦੇ ਚੱਕਰ ਜਿਹੜੀ ਸੀਮਤ ਜਿਹੜੀ ਆਪਾਂ ਫੋਨ ਦੀ ਜਿਹੜੀ ਆ ਜਾਦਾ ਜਿਹੜਾ ਉਹ ਚੀਜ਼ ਨੂੰ ਯੂਜ਼ ਕਰਨ ਦੇ ਹਾਂਜੀ ਹਾਂਜੀ ਐਕਟੀਵਿਟੀ ਘਟ ਗਈ ਬੱਚਿਆਂ ਦੀ ਬਾਹਰ ਖੇਡਦੇ ਨਹੀਂ ਕੋਈ ਐਕਸਰਸਾਈਜ਼ ਨਹੀਂ ਹੈਗੀ ਸਵੇਰੇ ਉੱਠਦੇ ਆ ਤੇ ਉੱਠਦੇ ਹੀ ਫੋਨ ਇੱਕ ਵਾਰੀ ਉਹਨੇ ਚੈੱਕ ਕਰਨਾ ਆਪਣਾ ਸੋਸ਼ਲ ਮੀਡੀਆ WhatsApp Facebook ਵਗੈਰਾ Instagram ਹਨ ਤੇ ਉਹਦੇ ਕਰਕੇ ਫਿਰ ਉਹ ਤੁੜੀ ਇਹ ਪ੍ਰੋਬਲਮ ਜ਼ਿਆਦਾ ਆ ਰਹੀ ਹੈ ਅੱਜ ਕੱਲ ਮੇਰੇ ਚੰਨ ਡਾਕਟਰ ਸਰ ਜੁਰਰਾਤ ਬੱਚੇ ਜਿਹੜੇ ਚਲਾ ਰਹੇ ਨੇ ਰਾਤ ਨੂੰ ਮਾਈਂਡ ਜੇ ਛੁੱਟਿਆ ਜਾਂ ਫਰੈਸ਼ ਹੋ ਜਾਂਦਾ ਮਤਲਬ ਉਹ ਐਕਟੀਵੇਸ਼ਨ ਦਿਮਾਗ ਤੋਂ ਜਿਹੜਾ ਪ੍ਰੈਸ਼ਰ ਨਹੀਂ ਲੱਗਦਾ ਹਾਂਜੀ ਇਹ ਚੀਜ਼ਾਂ ਦਾ ਥੋੜਾ ਜਿਹਾ ਹੈਗਾ ਡਾਊਟਫੁਲ ਕਿ ਬਾਹਰ ਖੇਡਣ ਖੁੱਡਣ ਜਾਣਾ ਜਿਹੜਾ ਬੱਚਿਆਂ ਦੇ ਸਰੀਰਿਕ ਜਿਹੜੀ ਫਿਜ਼ੀਕਲ ਐਕਟੀਵਿਟੀ ਉਹ ਨਹੀਂ ਹੈਗੀ ਅੱਜ ਕੱਲ ਉਹ ਨਹੀਂ ਹੈਗੀ ਤੇ ਉਹਦੇ ਕਰਕੇ ਮਤਲਬ ਕੋਈ ਜਿੱਦਾਂ ਕੋਈ ਮਰੀਜ਼ ਥੱਕਿਆ ਆ ਕੋਈ ਵੀ ਪੇਸ਼ੈਂਟ ਹੈ ਜਿਹੜਾ ਮਹਲਾ ਬਾਰੋ ਕੰਮਕੁਮ ਕਰਕੇ ਆਇਆ ਜਦੋਂ ਕੋਈ ਵੀ ਉਹਨੂੰ ਨੀਂਦ ਵਧੀਆ ਆਉਗੀ ਤੇ ਜਦੋਂ ਸਵੇਰ ਤੋਂ ਸ਼ਾਮ ਤੱਕ ਬੈੱਡ ਤੇ ਹੀ ਆ ਜਾਂ ਰੈਸਟ ਤੇ ਆ ਜਾਂ ਰੋਟੀ ਖਾ ਲਈ ਤੇ ਬਹਿ ਗਈ ਤੇ ਉਹ ਉਹਨੂੰ ਫਿਰ ਨੀਂਦ ਵੀ ਪੂਰੀ ਪ੍ਰੋਪਰ ਨਹੀਂ ਆਉਂਦੀ ਨਾ ਹੋਰ ਕਿਤੇ ਲੱਗਦਾ ਨਹੀਂ ਵੀ ਬੱਚੇ ਇੱਕ ਮਹਲਾ ਸਟੱਡੀ ਕਰਨ ਦੇ ਉਦੋਂ ਵੀ ਥੋੜਾ ਬੋਝ ਰਹਿੰਦਾ ਵਾ ਤੋ ਤੋ ਆਖ ਫਿਰ ਮੋਬਾਈਲ ਜਿਹੜੀ ਨਜ਼ਰ ਟਿਕਾ ਲੈਣੀ ਤੇ ਅੱਖਾਂ ਤੇ ਵੀ ਤੇ ਹੋਰ ਵੀ ਜਿਹੜੀਆਂ ਕਾਫੀ ਚੀਜ਼ਾਂ ਤੇ ਜਿਹੜਾ ਸਰਪੈਂਡ ਆ ਹਾਂਜੀ ਹਾਂਜੀ ਉਹ ਬ੍ਰੇਨ ਦੇ ਨਾਲ ਹੀ ਅਟੈਚ ਆ ਵਾਲ ਝੜਨੇ ਜਾਂ ਵਾਲ ਜਲਦੀ ਚਿੱਟੇ ਹੋ ਜਾਣੇ ਜਾਂ ਆਈਸਾਈਟ ਵੀਕ ਹੋਣੀ ਇਹ ਵੀ ਸਾਰਾ ਕੁਝ ਇਹਦੇ ਨਾਲ ਹੀ ਅਟੈ ਇਹ ਡਾਕਟਰ ਜੇ ਤੁਹਾਡੇ ਜਿਵੇਂ ਮਤਲਬ ਕੇਸ ਆਉਂਦੇ ਛੋਟੇ ਬੱਚਿਆਂ ਦੇ ਆਉਂਦੇ ਨੇ ਤੇ ਫਿਰ ਕਿੰਨਾ ਚਿਰ ਮਤਲਬ ਦਵਾਈ ਚੱਲਦੀ ਤੇ ਕੀ ਮਤਲਬ ਸਾਰਾ ਪ੍ਰੇਸ਼ ਬੱਚੇ ਜਲਦੀ ਰਿਕਵਰੀ ਕਰ ਲੈਂਦੇ ਆ ਜਾਂ ਫਿਰ ਸਾਡੀ ਜਿਹੜੀ ਆਯੁਰਵੇਦ ਆ ਇਹਦੇ ਵਿੱਚ ਦਵਾਈ ਵਧੀਆ ਆ ਜਿੱਦਾਂ ਕਹਿ ਸਕਦੇ ਆ ਐਲੋਪੈਥੀ ਦੇ ਵਿੱਚ ਇਹ ਚੀਜ਼ ਦਾ ਇਲਾਜ ਨਹੀਂ ਹੈਗਾ ਉਹ ਤਾਂ ਨੀਂਦ ਨੂੰ ਦਵਾਈਆਂ ਗੋਲੀਆਂ ਹੀ ਨੇ ਮਤਲਬ ਖਾਓ ਤੇ ਸੌਂਜੋ ਖਾਓ ਸੌਂਜੋ ਉਹਦੇ ਨਾਲ ਬੰਦਾ ਨਸ਼ੇ ਜਿਹੀ ਚ ਰਹਿੰਦਾ ਇਹ ਫਿਰ ਜਿਦਾਂ ਬ੍ਰਹਮੀ ਵਗੈਰਾ ਤੁਸੀਂ ਸੁਣੀਆਂ ਇਹੋ ਜਿਹੀਆਂ ਬੋਟੀਆਂ ਉਹੋ ਜਿਹੀਆਂ ਚੀਜ਼ਾਂ ਪਾ ਕੇ ਆਪਾਂ ਦਵਾਈ ਬਣਾਉਂਦੇ ਆ ਤੇ ਉਹਦਾ ਵੀ ਮਾਈਂਡ ਫਰੈਸ਼ ਰਹਿੰਦਾ ਆ ਤੇ ਨੀਂਦ ਵੀ ਜਦੋਂ ਸੌਣਾ ਆ ਜਦੋਂ ਟਾਈਮ ਆ ਨੀਂਦ ਦਾ ਬੈੱਡ ਤੇ ਜਾਵਾਂਗੇ ਤੇ ਨੀਂਦ ਆਊਗੀ ਉਦਾਂ ਇਹ ਨਹੀਂ ਕਿ ਐਲੋਪੈਥੀ ਵਾਂਗੂ ਕਿ ਚੱਲਦੇ ਫਿਰ ਤੁਰਦੇ ਫਿਰਦੇ ਸੁਸਤੀ ਰਹੂਗੀ ਕਿਉਂਕਿ ਐਲੋਪੈਥੀ ਦੇ ਵਿੱਚ ਦੇ ਹਰ ਮੱਲੂ ਦਵਾਈ ਜਿਹੜੀ ਉਹਨੂੰ ਉਪਲਬਧ ਕਰਾਤੀ ਹੈ ਪਰ ਜਿਹੜੀ ਆਯੁਰਵੈਦਿਕ ਇਹਦਾ ਤੇ ਜਿਹੜਾ ਮਤਲਬ ਜੈਦੀਪੁਰਛ ਜਿਹੜੇ ਸਾਡੇ ਮਹਾਪੁਰਖ ਉਹਨਾਂ ਦੇ ਵਾਰ ਤੇ ਜਿਹੜਾ ਇਹਦਾ ਜਨਮ ਆ ਬਿਲਕੁਲ ਜੀ ਬਿਲਕੁਲ ਇਹ ਤਾਂ ਆਯੁਰਵੇਦ ਤਾਂ ਬਹੁਤ ਵਧੀਆ ਚੀਜ਼ ਆ ਇਹ ਤਾਂ ਮਤਲਬ ਇੱਥੋਂ ਤੁਸੀਂ ਸਾਡੇ ਕਲੀਨਿਕ ਤੋਂ ਜਿਹੜੀ ਮਰਜ਼ੀ ਦਵਾਈ ਫੜ ਕੇ ਖਾ ਲੋ ਮੈਂ ਇੱਕ ਡੋਜ਼ ਲੈ ਲਓ ਭਾਈ ਚਾਰ ਇਕੱਠੀਆਂ ਲੈ ਲਓ ਕੋਈ ਸਾਈਡ ਇਫੈਕਟ ਨਹੀਂ ਹੋਊਗਾ ਕੋਈ ਨਾ ਕੋਈ ਚੀਜ਼ ਦਾ ਫਾਇਦਾ ਹੀ ਦੇ ਦੇਗੀ ਕੋਈ ਨਾ ਕੋਈ ਚੀਜ਼ ਮਤਲਬ ਜਿਹੜਾ ਵੀ ਜੜ ਤੋਂ ਵੀ ਇਸ ਨੂੰ ਜਿਹੜੀ ਚੀਜ਼ ਨੂੰ ਮਤਲਬ ਬਿਮਾਰੀ ਹੋ ਗਈ ਉਸ ਨੂੰ ਪੜਨ ਦੇ ਗਿਆ ਸਰ ਥੋੜਾ ਮਤਲਬ ਇੱਕ ਵੀ ਕਰੇਗੀ ਜਿਵੇਂ ਮਤਲਬ ਦੂਜੀ ਮੈਡੀਸਿਨ ਚੱਕਰਮ ਕਰਨ ਦੀ ਜਿਹਦਾ ਰੈਸਟ ਦੀ ਆਪਾਂ ਗੋਲੀ ਖਾ ਰਹੇ ਨੇ ਮਤਲਬ ਇਹ ਆ ਵੀ ਇਹਦਾ ਸਰਟੀਫਿਕੇਟ ਕੋਈ ਨਹੀਂ ਮਤਲਬ ਜੜ ਤੋਂ ਜਿਹੜੀ ਚੀਜ਼ ਨੂੰ ਪੜ ਦੇਗਾ ਹਾਂਜੀ ਇਹਨੇ ਜੜ ਤੋਂ ਠੀਕ ਕਰਨਾ ਹੈ ਜਿੱਦਾਂ ਪੱਥਰੀ ਰਸੌਲੀ ਹਰਨੀਆਂ ਗਦੂਦਾਂ ਇਹਨਾਂ ਦਾ ਐਲੋਪੈਥਿਕ ਚ ਕੋਈ ਟ੍ਰੀਟਮੈਂਟ ਨਹੀਂ ਹੈਗਾ ਉਹ ਤਾਂ ਤੇ ਜਿਹੜਾ ਐਲੋਪੈਥੀ ਇਹਦਾ ਮੁੱਢ 'ਚ ਆਪਾਂ ਕੋਈ ਦਵਾਈ ਪਾ ਦਿੰਨੇ ਉਹਨੂੰ ਖਤਮ ਕਰਨ ਵਾਲੀ ਤੇ ਉਹ ਜੜ ਤੋਂ ਖਤਮ ਹੋਊਗਾ ਤੇ ਦੁਬਾਰਾ ਨਹੀਂ ਹੋਕੇਗਾ ਉਹ ਇਹ ਚੀਜ਼ ਹੈ ਐਗਜ਼ਾਮਪਲ ਆਪਾਂ ਲੈ ਲਓ ਜਿਹੜਾ ਤੋਂ ਇਸਨੇ ਜਿਹੜਾ ਇਲਾਜ ਕਰਨਾ ਹਾਂਜੀ ਹਾਂਜੀ ਇਹਨੇ ਜੜ ਤੋਂ ਇਲਾਜ ਕਰਨਾ ਜਾਂ ਤੋਂ ਆਪਣੇ ਆਪ ਹੀ ਟਾਈਮ ਲੱਗਦਾ ਥੋੜਾ ਜਿਹਾ ਇਹ ਚੀਜ਼ਾਂ ਨੂੰ ਪਰ ਰਿਜ਼ਲਟ 100% ਮਿਲਦੇ ਆ ਡਾਕਟਰ ਸਾਹਿਬ ਜਿਵੇਂ ਹੁਣ ਬਾਹਰ ਆਈਏ ਇੱਧਰ ਡੇਰਾ ਬਾਬਾ ਨਾਨਕ ਦੇ ਵਿੱਚ ਉਹ ਡੇਂਗੂ ਦੇ ਕੇਸੇ ਪਾਣੀ ਖੜੇ ਦੇ ਨਾਲ ਬਾਬਾ ਜੀ ਲੋਕਾਂ ਦੇ ਛਲ ਵੀ ਜਿਹੜੇ ਪਲਾਟਾਨ ਨੇ ਘਟੇ ਨੇ ਸੋ ਤਰ੍ਹਾਂ ਤਰ੍ਹਾਂ ਦੇ ਲੋਕ ਮੈਡੀਸਨ ਵਰਤਦੇ ਨੇ ਆ ਜਿਹੜੀ ਆਯ ਆ ਇਹਦੇ ਵਿੱਚ ਇਨਫੈਕਸ਼ਨ ਤੋਂ ਬਚਣ ਵਾਸਤੇ ਜਾਂ ਸੈਲ ਵਗੈਰਾ ਘਟ ਗਏ ਹੁਣ ਪਲੇਟਲੇਟ ਕਾਊਂਟ ਘਟ ਗਿਆ ਹੋਵੇ ਉਹਦੇ ਵਿੱਚ ਥੋੜੀ ਤੁਲਸੀ ਤੇ ਗਲੋ ਇਦਾਂ ਦੀਆਂ ਚੀਜ਼ਾਂ ਪਪੀਤੇ ਦਾ ਪੱਤਾ ਇਹਨਾਂ ਨੂੰ ਲੈ ਕੇ ਤੇ ਇੱਕ ਮਿਕਸੀ ਚ ਪਾ ਲੋ ਤੇ ਉਹਦੇ ਵਿੱਚ ਅੱਧਾ ਕੱਪ ਪਾਣੀ ਦਾ ਪਾ ਲੋ ਤੇ ਉਹਨੂੰ ਇੱਕ ਦਾ ਅਦਰਕ ਦਾ ਪੀਸ ਪਾ ਕੇ ਮਿਕਸ ਕਰ ਲੋ ਗ੍ਰਾਈਂਡ ਕਰਕੇ ਫਿਰ ਉਹਨੂੰ ਜੂਸ ਟਾਈਪ ਉਹਦਾ ਕੱਢ ਲੈਣਾ ਕੱਢ ਕੇ ਤੇ 2-4 ਚਮਚੋ ਵਿੱਚ شہਦ ਦੇ ਪਾ ਲੈਣੇ ਆ ਇੱਕ ਨਿੰਬੂ ਨਿਚੋੜ ਦੋ ਉਹਦਾ ਇੱਕ ਇੱਕ ਚਮਚਾ ਆਪਾਂ ਅੱਧੇ-ਅੱਧੇ ਘੰਟੇ ਵੱਧ ਲੈਣਾ ਸ਼ੁਰੂ ਹੋ ਜੀਏ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੈਲ ਸਵੇਰੇ ਚੈੱਕ ਕਰ ਲੋ ਤੇ ਸ਼ਾਮ ਨੂੰ ਚੈੱਕ ਕਰ ਲੋ ਲੱਖ ਲੱਖ ਹੀ ਵੱਧ ਜਾਂਦਾ ਜਿਵੇਂ ਡਾਕਟਰ ਸਾਹਿਬ ਪਾਣੀ ਦੇ ਵਿੱਚ ਬਾਲ ਕੇ ਤਾਂ ਆ ਪਪੀਤੇ ਦੇ ਪੱਤੇ ਜਾਂ ਹੋਰ ਤਰ੍ਹਾਂ ਤਰ੍ਹਾਂ ਦੇ ਜੇ ਟਾਣਕੇ ਕਰਦੇ ਨੇ ਅੜਕ ਕੱਢੇ ਜਾਂਦੇ ਨੇ ਕਿਵੇਂ ਦੇ ਦੇਓ ਸਾਰੇ ਹਾਂਜੀ ਇਹ ਸਾਰੀਆਂ ਚੀਜ਼ਾਂ ਵਧੀਆ ਨੇ ਇਹ ਸਾਰੀਆਂ ਜਵਦੀਆਂ ਨੇ ਲਿਵਰ ਵਾਸਤੇ ਵਧੀਆ ਡੀਟੌਕਸ ਕਰਦੀ ਹੈ ਲਿਵਰ ਨੂੰ ਹਰਟ ਵਾਸਤੇ ਵਧੀਆ ਇਨਫੈਕਸ਼ਨ ਨਹੀਂ ਹੁੰਦੀ ਇਸ ਚੀਜ਼ਾਂ ਨਾਲ ਇਹ ਤਾਂ ਨੇਚਰਲ ਚੀਜ਼ਾਂ ਨੇ ਬਲੋ ਸਰੀਰ ਦੇ ਕੋਈ तकरीबन ਜਿੰਨੇ ਅੰਗਾਂ ਦੀ ਜੜੀ ਆ ਆਪਣੇ ਰਸੋਈਆਂ ਦੇ ਵਿੱਚ ਮੈਂ ਆਯੁਰਵੇਦ ਕੋਲ ਲੱਗ ਜੜੀਆਂ ਚੀਜ਼ਾਂ ਪਾਈਆਂ ਨੇ ਪਰ ਲੋਕਾਂ ਨੂੰ ਇਹ ਚੀਜ਼ ਤੋਂ ਜਾਣ ਉਹੀ ਹੈਗਾ ਹਾਂਜੀ ਹਾਂਜੀ ਹੁਣ ਜਿੱਦਾਂ ਸਾਡੇ ਕੋਲ ਕੋਈ ਫੋਨ ਕਰੇ ਰਾਤ ਨੂੰ ਜਾਂ ਕਦੇ ਵੀ ਕਿਸੇ ਨੂੰ ਲੋੜ ਪੈਂਦੀ ਬੱਚੇ ਨੂੰ ਪੇਟ ਦੇ ਤਰਦ ਹੁੰਦੀ ਆ ਅਸੀਂ ਉਹਨਾਂ ਨੂੰ ਕਹਿ ਦਿੰਨੇ ਆ ਕਿ ਅਜਵੈਨ ਲੈ ਲਓ ਜਾਂ ਕੋਈ ਵੀ ਦੇਸੀ ਚੀਜ਼ ਉਹਨਾਂ ਨੂੰ ਘਰੇ ਦਾ ਦਾਂਗੇ ਕਿ ਇਹ ਚੀਜ਼ ਲੈ ਕੇ ਠੀਕ ਹੋ ਜਾਵੇ ਪਰ ਉਹ ਮੰਨਦੇ ਨਹੀਂ ਨਾ ਉਹ ਕਹਿੰਦੇ ਨਹੀਂ ਆਪਾਂ ਦਵਾਈ ਤੁਸੀਂ ਦੇ ਦਿਓ ਦਵਾਈ ਅਸੀਂ ਆਉਣ ਲੱਗੇ ਆ ਤੇ ਆਪਾਂ ਤਾਂ ਕਹਿ ਦਿੰਨੇ ਚੱਲੋ ਆਜੋ ਤੇ ਆਪਾਂ ਕੀ ਦਿੰਨੇ ਆ ਉਹੀ ਦਿੰਨੇ ਆ ਅਜਵੈਨ ਦਾਰਕ ਦੇਤਾ ਤੇ ਸੌਂਫ ਦਾਰਕ ਦੇਤਾ ਉਹ ਹੀ ਡਰਾਪਸ ਪਰ ਹੈ ਉਹ ਹੀ ਚੀਜ਼ ਆ ਉਹ ਵੀ ਰਸੋਈ ਚ ਪਈਆਂ ਚੀਜ਼ਾਂ ਜਿਹੜੀਆਂ ਅਸੀਂ ਦਿੰਨੇ ਆ ਦਵਾਈ ਦਵਾਈ ਦੇ ਤੌਰ ਤੇ ਮਨ ਲੋਕਾਂ ਦੇ ਜਿਹੜੇ ਮਾਈਂਡ ਦੇ ਵਿੱਚ ਜਿਹੜੀ ਮੈਡੀਸਿਨ ਹੀ ਜਿਹੜੀ ਆ ਰੁਝਾਨ ਕਰ ਚੁੱਕੀ ਜਿਹੜਾ ਪਛਾਹ ਹਾਂਜੀ ਹਾਂਜੀ ਉਹ ਮਾਈਂਡ ਦੇ ਵਿੱਚ ਇੱਕ ਸੈਟਅਪ ਜਿਹਾ ਹੋ ਗਿਆ ਕਿ ਉਹ ਵੀ ਦਵਾਈ ਨਾਲ ਹੀ ਠੀਕ ਹੋਣਾ ਹੈ ਆਯੁਰਵੇਦ ਤਾਂ ਉਹ ਹੀ ਹੈ ਜੋ ਤਾਂ ਡੇਰਸੋਈ ਰਸੋਈ ਚ ਪਿਆ ਉਹ ਹੀ ਇੱਥੇ ਪਿਆ ਸਾਡੇ ਕੋਲ ਹੋਰ ਕੁਝ ਜਿਹੜੀਆਂ ਮੈਡੀਸਿਨ ਜਿਹੜੀਆਂ ਨੇ ਉਹਨਾਂ ਤੇ ਵੀ ਜਿਹੜਾ ਉਹ ਆਰਸਰਾ ਜਿਹੜਾ ਵਾ ਇਹ ਆਯੁਰਵੈਦਿਕ ਦਾ ਹੀ ਲੱਗ ਰਿਹਾ ਹੈ ਹਾਂਜੀ ਹਾਂਜੀ ਆਯੁਰਵੇਦ ਜਿਹੜਾ ਆ ਇਹੋ ਹੀ ਆਪਾਂ ਉੱਥੇ ਵਰਤਦੇ ਆ ਹੁਣ ਇੱਕ ਸਬਜ਼ੀ ਤਿਆਰ ਕਰਨੀ ਹੋਵੇ ਉਹਦੇ ਵਿੱਚ ਹਲਦੀ ਕਾਲੀ ਮਿਰਚ ਇਹ ਸਾਰੀਆਂ ਚੀਜ਼ਾਂ ਪੈਂਦੀਆਂ ਤੇ ਇਹ ਸਿਹਤ ਵਾਸਤੇ ਵਧੀਆ ਨੇ ਨਾ ਸਾਰੀਆਂ ਬਜ਼ੁਰਗਾਂ ਨੇ ਤਾਂ ਇਹ ਤੇ ਚੀਜ਼ਾਂ ਤਿਆਰ ਕੀਤੀਆਂ ਨੇ ਕਿਸੇ ਚੀਜ਼ ਦੀ ਲੋੜ ਹੀ ਨਹੀਂ ਪੈਂਦੀ ਸਭ ਜਿਵੇਂ ਹੋਣਾ ਮਤਲਬ ਪਹਿਲਾਂ ਤੇ ਜਾ ਕੇ ਕਾਫੀ ਜੜੀ ਏਜ ਦੇ ਵਿੱਚ ਜਾ ਕੇ ਜਿਹੜੀ ਸ਼ੂਗਰ ਜਿਹੜੀ ਆ ਇਹ ਮਤਲਬ ਕਰਦੀ ਆਪਣਾ ਪਿਆਰ ਵਿਚਾਰਦੀ ਹੁਣ ਜਿਹੜੀ ਜੰਗ ਏਜ ਆ ਜਾਂ ਛੋਟੇ ਬੱਚੇ ਇਹਨਾਂ ਦੇ ਵਿੱਚ ਬਹੁਤ ਜਿਆਦਾ ਇਹ ਮਾਤਰਾ ਦੇ ਵਿੱਚ ਜਿਹੜੀ ਸ਼ੂਗਰ ਚੜੀ ਆ ਹਾਂਜੀ ਸ਼ੂਗਰ ਤੇ ਕਾਰਨ ਬਹੁਤ ਨੇ ਜਿੱਦਾਂ ਇੱਕ ਤਾਂ ਦਿਮਾਗ ਤੋਂ ਪੈਦਾ ਹੁੰਦੀ ਏ ਸ਼ੂਗਰ ਉਹ ਇਹ ਆ ਕਿ ਜਿੱਦਾਂ ਆਪਣਾ ਸਟ्रेस ਸਟ्रेस ਕਰਕੇ ਵੀ ਸ਼ੂਗਰ ਆਈ ਏ ਲੋਕਾਂ ਨੂੰ ਤੇ ਉਸ ਤੋਂ ਬਾਅਦ ਡਾਈਟ ਆ ਡਾਈਟ ਜਿਹੜੀ ਆ ਉਹ ਵੀ ਮੈਟਰ ਕਰਦੀ ਏ ਇਹਦੇ ਵਿੱਚ ਜੇ ਜਿਹੜੀ ਸਟ्रेस ਵਾਲੀ ਆ ਉਹ ਜਲਦੀ ਠੀਕ ਨਹੀਂ ਹੁੰਦੀ ਉਹ ਰਿਲੈਕਸ ਨਹੀਂ ਹੋ ਸਕਦਾ ਜਿੰਨਾ ਚਿਰ ਮਰੀਜ਼ ਉਹ ਨਚਰ ਸ਼ੂਗਰ ਠੀਕ ਨਹੀਂ ਹੁੰਦੀ ਤੇ ਜਿਹੜੀ ਡਾਈਟ ਤੋਂ ਆਈਏ ਆਪਾਂ ਲਾਈਫਸਟਾਈਲ ਚੇਂਜ ਕਰੀਏ ਕਿ ਡਾਈਟ ਚੇਂਜ ਕਰਦਿਏ ਵਾਈ ਚੀਜ਼ਾਂ ਬੰਦ ਕਰਦਿਏ ਤੇ ਉਹ ਫਰਕ ਪਾਣਾ ਸ਼ੁਰੂ ਹੋ ਜਾਂਦਾ ਤੁਹਾਡੇ ਡਾਕਟਰ ਸਾਹਿਬ ਨੇ ਸ਼ੂਗਰ ਨੂੰ ਲੈ ਕੇ ਜਿਹੜੀ ਕਿਹੜੇ ਮੱਲੋ ਤਿਆਰ ਕੀਤੇ ਗਏ ਤੇ ਮੋੜ ਉਹਨਾਂ ਦੇ ਪਾਏ ਗਏ ਸਾਡੇ ਵੀ ਉਹੀ ਤੁਹਾਨੂੰ ਦੱਸਿਆ ਜਿੱਦਾਂ ਗੁੜ ਮਾਰਦੀ ਬੂਟੀ ਨਿੰਮ ਦੀ ਪੱਤੀ ਹੋਗੀ ਇਦਾਂ ਦੀਆਂ ਚੀਜ਼ਾਂ ਦੇ ਇਲਾਜੀ ਤੇ ਪਾਉਨੇ ਆ ਕੇਸਰ ਪਾਉਨੇ ਇਹੋ ਜਿਹੀਆਂ ਚੀਜ਼ਾਂ ਸਾਰੀਆਂ ਪਾ ਕੇ ਤੇ ਉਹ ਦਵਾਈ ਤਿਆਰ ਜਲਦੀ ਰਿਜ਼ਲਟ ਮਿਲ ਜਾਂਦਾ ਤਿੰਨ ਇੱਕ ਮਹੀਨੇ ਦਾ ਕੋਰਸ ਹੁੰਦਾ ਆ ਪਰ ਐਲੋਪੈਥੀ ਚ ਜਾਣ ਦੀ ਲੋੜ ਨਹੀਂ ਪੈਂਦੀ ਗੋਲੀ ਰਿਪੋਰਟਾਂ ਦੇ ਮੁਤਾਬਕ ਕਿੰਨੀ ਕਿੰਨੀ ਸ਼ੂਗਰ ਵਾਲੇ ਜੜੀਆਂ ਨੇ ਮਤਲਬ ਲੈਵਲ ਤੇ ਘਟਰਾਉਂਦੀਆਂ ਆ 10 ਤੋਂ 11 ਜਿਹੜਾ ਲੈਵਲ ਹੈ ਉਹ ਠੀਕ ਕੀਤਾ ਜਾਂਦਾ ਹਾਂਜੀ ਹਾਂਜੀ ਕਿੰਨਾ ਚਿਰ ਜੜੀ ਹੈ ਮੈਡੀਸਨ ਜਿਹੜੀ ਉਹਨਾਂ ਦੀ ਚੱਲੀ ਹੈ ਤਿੰਨ ਇੱਕ ਮਹੀਨੇ ਦਾ ਕੋਰਸ ਹੈ ਦਾ ਪ੍ਰੋਪਰ ਉਹਦਾ ਫਰਕ ਦੋ ਹਫ਼ਤਿਆਂ ਤਿੰਨ ਹਫ਼ਤਿਆਂ ਦੇ ਵਿੱਚ ਮਹਿਸੂਸ ਹੋ ਜਾਂਦਾ ਹੈ ਇਹ ਕਿਰਸਾ ਫਿਰ ਕੋਈ ਘਰੇ ਜਾ ਕੇ ਜਾਂ ਕੋਈ ਅਰੋਜ਼ ਗੋਲੀਆਂ ਬਣੀਆਂ ਨਹੀਂ ਇੱਕ ਕੈਪਸੂਲ ਫਿਲ ਕਰਦੇ ਆਪਾਂ ਉਹਦੇ ਨਾਲ ਨਾਲ ਇੱਕ ਪਾਊਡਰ ਤਿਆਰ ਕਰਦੇ ਆ ਉਹਦੇ ਨਾਲ ਹਾਂਜੀ ਹਾਂਜੀ ਪਰੇਜਨ ਨੂੰ ਆਪਣਾ ਪਰੇਜ ਵੀ ਥੋੜਾ ਪਤਾ ਜਿਹੜਾ ਲਾਜ਼ਮ ਕਰਨਾ ਹੈ ਪਰੇਜ ਜ਼ਰੂਰੀ ਹੈ ਪਰੇਜ ਤੋਂ ਬਿਨਾ ਠੀਕ ਨਹੀਂ ਹੋ ਸਕਦੀ ਸ਼ੂਗਰ ਕੰਟਰੋਲ ਕੀਤੀ ਜਾ ਸਕਦੀ ਹੈ ਬਿਲਕੁਲ ਠੀਕਤ ਨਹੀਂ ਹੁੰਦੀ ਕੰਟਰੋਲ ਕਰ ਸਕਦੇ ਆਪਾਂ ਇਹਨੂੰ ਡਾਕਟਰ ਸਾਹਿਬ ਜਿਵੇਂ ਮਤਲਬ ਹੜਪ੍ਰਭਾਵ ਇਲਾਕੇ ਲੋਕ ਜਾਂਦੇ ਸਕਿਨ ਦੀ ਚਮੜੀ ਦੀ ਕਾਫੀ ਕੇਸ ਆਏ ਆਪਣੇ ਕੋਲ ਦੇਖਣ ਨੂੰ ਮਤਲਬ ਇਹ ਫਿਰ ਕਿਵੇਂ ਤੁਸੀਂ ਜਿਹੜੇ ਆਯੁਰਵੈਦਿਕ ਦੇ ਵਿੱਚ ਜਿਹੜੇ ਸਾ ਕੀਤੇ ਸਨ ਉਹਦੇ ਵਿੱਚ ਸਕਿਨ ਦੀ ਪ੍ਰੋਬਲਮ ਤੇ ਵਿੱਚ ਬਾਪਜੀ ਸ਼ੁੱਧ ਗੰਧਕ ਇਹੋ ਜਿਹੀਆਂ ਚੀਜ਼ਾਂ ਨੇ ਆਪਣੀਆਂ ਤਿਆਰ ਕਰਦੇ ਆਂ ਅਸੀਂ ਉਹ ਉਹਦੇ ਨਾਲ ਠੀਕ ਹੋਈ ਜਾਂਦੀਆਂ ਇਹ ਚੀਜ਼ਾਂ ਬਹੁਤ ਵਧੀਆ ਰਿਜ਼ਲਟ ਮਿਲਦੇ ਇਹ ਚੀਜ਼ਾਂ ਨੇ ਡਾਕਟਰ ਸਾਹਿਬ ਜਿਵੇਂ ਲੋਕਾਂ ਦੇ ਮਾਈਂਡ ਤੇ ਇੰਨੀ ਭੱਜ ਦੌੜ ਦੀ ਲਾਈ ਫਿਆ ਸਟ੍ਰਗਲਿਆ ਉਹ ਤੇ ਮਾਈਂਡ ਨੂੰ ਲੈ ਕੇ ਜਿੱਦਾਂ ਲੋਕ ਸੌਣ نیند ਘੱਟ ਲੋਕਾਂ ਨੂੰ ਆਉਂਦੀ ਆਇਦੋ ਵੈਦ ਵਿੱਚ ਕਿਹੜੇ ਮਤਲਬ ਇਹ ਜੀ ਕਾੜੇ ਨੇ ਜਾਂ ਕਿਹੜੀਆਂ ਜੜੀਆਂ ਜੜੀਆਂ ਬੂਟੀਆਂ ਦੀ ਦਵਾਈ ਜਿਹੜੀ ਤਿਆਰ ਕੀਤੀ ਗਈ ਹੈ ਵੀ ਉਹ ਮਤਲਬ ਕੁਝ ਜੜੀਆਂ ਬੂਆਰੀਆਂ ਨੇ ਇਤੋਂ ਹੀ ਜੜੀਆਂ ਜਿੰਮ ਜ਼ਿਆਦਾ ਜੜੀਆਂ ਲੈਣੀਆਂ ਕਿਉਂਕਿ ਲੋਕ ਸੌਣ ਨਹੀਂ ਦੇ نیند ਨੂੰ ਪ੍ਰੋਪਰ ਲੈਣ ਵਾਸਤੇ ਜਿੱਦਾਂ ਮਹਾਭਰਿੰਗ ਰਾਜ ਤੇਲ ਆ ਉਹ ਸਿਰ ਦੇ ਵਿੱਚ ਮਾਲਸ਼ ਕਰਨ ਨਾਲ ਪੈਰਾਂ ਦੀਆਂ ਤਲੀਆਂ ਦੇ ਮਾਲਸ਼ ਕਰਨ ਨਾਲ ਨੀਂਦ ਆ ਜਾਂਦੀ ਹੈ ਇਦਾਂ ਦੀਆਂ ਚੀਜ਼ਾਂ ਹੀ ਉਹ ਤਕਰੀਬਨ ਕਈਆਂ ਦੇ ਸਿਰ ਜਿਹੜੇ ਅੱਧੇ ਕੇ ਸਾਈਡ ਤੋਂ ਜਾਂ ਕਿਤੇ ਨ ਕਿਤੇ ਮਤਲਬ ਇਦਾਂ ਸਹਲਾਂ ਨੂੰ ਕਹਿ ਕੇ ਕਰ ਲਿਨੇ ਜਾਂ ਉਹਨਾਂ ਦੀ ਨੀਂਦ ਘਟ ਲਈ ਹੁੰਦੀ ਹੈ ਇਦਾਂ ਦੇ ਕੇਸ 70 80% ਜਿਹੜੇ ਨੇ ਆਮ ਜਿਹੜੇ ਪਬਲਿਕ ਦੇ ਵਿੱਚ ਜਿਹੜੇ ਦੇਖਣ ਨੂੰ ਮਿਲਦੇ ਨੇ ਲੋਕਾਂ ਦੇ ਵਿੱਚ ਸੋ ਇਹ ਵੀ ਕੇਸ ਕਾਫੀ ਨੇ ਫਿਰ ਜੇ ਆਪਾਂ ਗੈਸ ਜਾਂ ਕਹਿ ਲੈਂਦੇ ਆ ਜਾਂ ਹੋਰ ਕਹਿ ਲੈਂਦੇ ਇਹ ਵੀ ਸਾਰਾ ਨੀਂਦ ਨੂੰ ਲੈ ਕੇ ਸਾਰਾ ਬੋਰ ਹੋ ਗਿਆ ਗੈਸ ਤਜਾਬ ਤਾਂ ਲਿਵਰ ਦਾ ਰੋਗਾ ਉਹਦਾ ਲਿਵਰ ਜਦੋਂ ਵੇਕ ਹੁੰਦਾ ਆ ਤੇ ਉਹ ਮਤਲਬ ਕਿ ਫਿਲਟਰੇਸ਼ਨ ਨਹੀਂ ਹੁੰਦੀ ਪਾਚਨ ਕਿਰਿਆ ਘਟ ਜਾਂਦੀ ਹੈ ਉਹ ਐਸਿਡਿਟੀ ਬਣ ਜਾਂਦੀ ਹੈ ਉਹ ਦੇ ਕਰਕੇ ਨਹੀਂ ਡਾਕਟਰ ਸਾਹਿਬ ਜਿਵੇਂ ਇੱਕ ਤੋਂ ਦਾਣਾ ਵੀ ਨਕੋਲ ਜਿਵੇਂ ਮਲ ਸ਼ਰਾਬ ਦੇ ਸੇਵਨ ਕਰਨਾ ਜਾਂ ਗਲਤ ਮਲਤ ਖਾਣ ਪਾਣ ਕਰਨਾ ਉਹਨਾਂ ਦਾ ਇੱਕ ਬਦੌਤ ਜਿਵੇਂ ਬਿਲਕੁਲ ਘਟਰ ਹੁੰਦੇ ਨੇ ਉਹਨਾਂ ਤੋਂ ਵੀ ਇਸ ਚੀਜ਼ ਦੇ ਕੇਸ ਜਿਹੜੇ ਜ਼ਿਆਦਾ ਆਉਂਦੇ ਜ਼ਰੂਰੀ ਨਹੀਂਗਾ ਕਿ ਸ਼ਰਾਬ ਨਾਲ ਹੀ ਲਿਵਰ ਖਰਾਬ ਹੋਵੇ ਅ ਡਾਈਟ ਨਾਲ ਹੀ ਖਰਾਬ ਹੁੰਦਾ ਅ ਅੱਜ ਕੱਲ ਫਾਸਟ ਫੂਡ ਜ਼ਿਆਦਾ ਹੈ ਮੈਦਾ ਮੋਦਾ ਜਿਹੜਾ ਜਿੰਨੀਆਂ ਚੀਜ਼ਾਂ ਸਾਰੀਆਂ ਉਹ ਇਹਨੂੰ ਖਰਾਬ ਕਰਨ ਦੇ ਹੱਥ ਹੈ ਉਹਨਾਂ ਦਾ ਸਾਰੀਆਂ ਦਾ ਕਿਵੇਂ ਫਿਰ ਡਾਕਟਰ ਸਾਹਿਬ ਜਿਹੜੇ ਇਦਾਂ ਦੇ ਪੇਸ਼ੈਂਟ ਆਉਂਦੇ ਕਿਵੇਂ ਰਿਕਵ ਲੀਵਰ ਵਾਤੇ ਤਾਂ ਅਸਿਰਕ ਵਗੈਰਾ ਕੱਢੇ ਹੁੰਦੇ ਯਾਰਕ ਕੱਢਦੇ ਆ ਉਹ ਉਹ ਜਾਦਾ ਅਫੈਕਟਿਵ ਨੇ ਇਸ ਚੀਜ਼ ਵਾਸਤੇ ਉਹ ਹੀ ਜ਼ਿਆਦਾ ਦੇਈਦੇ ਜਾਂ ਦੋ ਤਿੰਨ ਟੈਬਲੇਟ ਨੇ ਉਹ ਦੇਈਦੀਆਂ ਨੇ ਮਤਲਬ ਫੈਟੀ ਲੀਵਰ ਜਾਂ ਸੋਜਣ ਜਾਂ ਹੋਰ ਕਿਹੜੇ ਕਿਦਾਂ ਦੇ ਕੇਸ ਨੇ ਇਹਦੇ ਵਿੱਚ ਲੀਵਰ ਚਾਹੀਦਾ ਫੈਟੀ ਲੀਵਰ 3rd ਸਟੇਜ ਤੱਕ ਕਵਰ ਕੀਤੀ ਅਸੀਂ ਤੇ ਉਹ ਠੀਕ ਹੋ ਜਾਂਦਾ ਫੈਟੀ ਲੀਵਰ ਵੀ ਠੀਕ ਹੋ ਜਾਂਦਾ ਬਾਕੀ ਪੇਸ਼ੈਂਟ ਜੇ ਪੂਰਾ ਐਗਰੀਗਰੇ ਸਾਡੇ ਨਾਲ ਪਰਹੇਜ਼ ਪੂਰਾ ਕਰੇ ਤੇ ਫਿਰ ਥੋੜਾ ਫਰਕ ਜਲਦੀ ਪੈ ਜਾਂਦਾ ਮਤਲਬ ਕਿੰਨੇ ਦਿਨ ਕਿੰਨੇ ਚਿਰ ਮੈਕ ਚਲਦੀ ਖਰੀ ਅੱਜ ਉਹ ਸਟੇਜ ਦੇ ਹਿਸਾਬ ਨਾਲ ਹੀ ਆ ਫਰਸਟ ਸੈਕੰਡ ਸਟੇਜ ਦਾ ਜਿਹੜਾ ਆ ਉਹ ਤਾਂ ਮਹੀਨੇ ਚ ਠੀਕ ਹੋ ਜਾਂਦਾ ਦੂਜੀ ਫਿਰ ਜਦੋਂ ਪੇਟ ਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਜਾਂ ਸਰੋਸਿਸ ਤੱਕ ਕੇਸ ਆ ਜਾਂਦਾ ਉਹਨੂੰ ਫਿਰ 3-4-5 ਮਹੀਨੇ ਲੱਗ ਸਕਦੇ ਆ ਵੱਧ ਵੀ ਡਾਕਟਰ ਸਾਹਿਬ ਜਿਵੇਂ ਮੈਨੂੰ ਤੁਰਦੇ ਨੇ ਮੈਨੂੰ ਲੀਵਰ ਨੂੰ ਲੈ ਕੇ ਜਿਵੇਂ ਗੋਡਿਆਂ ਜਾਂਚੇ ਮੈਨੂੰ ਇਹ ਚੀਜ਼ਾਂ ਨੂੰ ਅਲੱਗ ਚੈੱਕ ਦੇ ਕੇ ਜੀ ਲੀਵਰ ਦੇ ਸਬੰਧਤ ਆ ਜਾਂਦੀ ਇਹ ਇੱਕ ਦੂਜੇ ਦੇ ਨਾਲ ਹੀ ਕੰਟੈਕਟ ਆ ਸਾਰੇ ਆਰਗਨ ਦਾ ਜਦੋਂ ਇੱਕ ਚੀਜ਼ ਖਰਾਬ ਹੁੰਦੀ ਆ ਫਿਰ ਦੂਜੇ ਨੂੰ ਵੀ ਇਫੈਕਟ ਕਰਦੀ ਆ ਨਾਲ ਨਾਲ ਉਹ ਫਿਰ ਸਾਰੀ ਜਿਹੜੀ ਬੋਡੀ ਆ ਉਹ ਇਦਾਂ ਹੀ ਵੀਕੋ ਇਹਦਾ ਖਰਾਬ ਪਰ ਮੇਨ ਪਾਰਟ ਜਿਹੜਾ ਇਹ ਮਤਲਬ ਮੰਨਿਆ ਕੈਲੀਬਰ ਨੂੰ ਮੰਨਿਆ ਗਿਆ ਇਹਦੇ ਨਾਲ ਹੀ ਜਿਹੜੀ ਸਾਰੀ ਚੀਜ਼ਾਂ ਮਤਲਬ ਖੂਨ ਦਾ ਵੀ ਸਰਕਲ ਹੈ ਜਾਂ ਮਤਲਬ ਬੋਡੀ ਜਿਹੜੀ ਪੂਰੀ ਮਤਲਬ ਬਾਰਲਪ ਵਿੱਚ ਨਹੀਂ ਹੁੰਦੀ ਹੈ ਹਾਂਜੀ ਹਾਂਜੀ ਜਦੋਂ ਕਿਡਨੀ ਖਰਾਬ ਹੁੰਦੀ ਆ ਪਰ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਲਿਵਰ ਖਰਾਬ ਹੁੰਦਾ ਤੇ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਪਾਣੀ ਫਿਰ ਜਦੋਂ ਭਰਦਾ ਆ ਉਹ ਫਿਰ ਘਟਾਉਣਾ ਡਾਇਲਿਸਿਸ ਦੇ ਥਰੂ ਜਾਂ ਫਿਰ ਪੇਟ 'ਚ ਸੂਈ ਮਾਰ ਕੇ ਪਾਣੀ ਕੱਢਦੇ ਆ ਤੇ ਉਹ ਪ੍ਰੋਪਰ ਹੱਲ ਨਹੀਂ ਹੁੰਦੇ ਤੇ ਉਹ ਫਿਰ ਜਦੋਂ ਪਾਣੀ ਬੋਡੀ ਦੇ ਵਿੱਚ ਰਹਿੰਦਾ ਫਿਰ ਹਾਰਟ ਨੂੰ ਵੀ ਪ੍ਰੋਬਲਮ ਆਉਂਦੀ ਆ ਫਿਰ ਹਾਰਟ ਫੇਲ ਕਾਰਡੀਕ ਅਰੇਸਟ ਜਿਹੜੇ ਆ ਉਹ ਇਹਦੇ ਕਰਕੇ ਹੀ ਹੁੰਦੇ ਆ ਜਿਆਦਾ ਹਲਕਾ ਡੇਰਾ ਬਾਬਾ ਨਾਨਕ ਜਾਦੀ ਨਗਰ ਸਾਹਿਬ ਤੋਂ ਜਿਹੜੇ ਕਿੱਕੇ ਵੀ ਅਲੱਗ-ਅਲੱਗ ਕੇਸ ਜਿਹੜੇ ਕਿਹੜੇ ਆ ਰਹੇ ਨੇ ਜੀ ਹੂੰ ਜਿਆਦਾ ਸਾਡੇ ਕੋਲ ਤਾਂ ਕਿਡਨੀ ਵਾਲੇ ਹੀ ਹੁੰਦੇ ਆ ਕਿਡਨੀ ਫੇਲਿਅਰ ਲੀਵਰ ਫੇਲਿਅਰ ਦੇ ਡੇਰਾ ਬਾਬਾ ਨਾਨਕ ਏਰੀਏ ਤੋਂ ਆ ਰਹੇ ਆ ਜਿੱਦਾਂ ਸਕਿਨ ਡਿਸੀਜ਼ ਦੇ ਆ ਰਹੇ ਆ ਜਾਂ ਮਲੇਰੀਆ ਟਾਈਫਾਇਟ ਦੇ ਆ ਰਹੇ ਆ ਆਹ ਦਿਨਾਂ ਦੇ ਵਿੱਚ ਤੇ ਬਾਕੀ ਆਯੁਰਵੇਦ ਠੀਕ ਕਰੀ ਜਾਂਦਾ ਸਾਰਿਆਂ ਨੂੰ ਹਾਂਜੀ ਹਾਂਜੀ ਤੋ ਇਹ ਸਾਨੂੰ ਡਾਕਟਰ ਅਰਜੀਤ ਸਿੰਘ ਖਹਿਰਾ ਜਿਹਨਾਂ ਨੇ ਸਾਰੀ ਜਾਣਕਾਰੀ ਜਿਹੜੀ ਆਯੁਰਵੇਦ ਦੀ ਦਿੱਤੀ ਵੱਡੇ ਵੱਡੇ ਜਿਹੜੇ ਮੈਡੀਕਲ ਲੈਣ ਦੇ ਖਤਰ ਟੈਬਲੇਟ ਚੱਲਦੀ ਰਹੀ ਲੋਕਾਂ ਦੀ ਉਸ ਨਾਲ ਜਿਹੜੇ ਨਹੀਂ ਲੋਕਾਂ ਨੂੰ ਮੋੜ ਪਏ ਸੋ ਇਹਨਾਂ ਦੀ ਜਿਹੜੀ ਆਯੁਰਵੇਦ ਤਰੀਕੇ ਦੇ ਨਾਲ ਜਿਹੜੀ ਪ੍ਰੇਸ਼ ਕਰਨ ਦੇ ਨਾਲ ਕੁਝ ਹੀ ਸਮੇਂ ਬਾਅਦ ਜਿਹੜੇ ਵੱਡੇ ਪੇਸ਼ੈਂਟ ਜਿਹੜੇ ਵੱਡੇ ਰੋਗ ਨੇ ਉਹਨਾਂ ਨੂੰ ਵੀ ਜਿਹੜਾ ਮੋੜ ਪਿਆ ਗਿਆ ਮੈਂ ਤੁਹਾਡਾ ਆਪਣਾ ਲਾਭ ਸਿੰਘ ਖੁਸ਼ੀ ਹੋਇਆ